ਆ ਗਈ ਹੈ। ਮਹਾਰਾਜ ਕਹਿੰਦੇ ਸਤਿਗੁਰੂ ਸੱਜਣ ਦਾ ਤੂੰ ਪੱਲਾ ਫੜ, ਇਹ ਮਨੁੱਖ ਜਨਮ ਬਾਰ-ਬਾਰ ਤੈਨੂੰ ਨਹੀਂ ਮਿਲਣਾ। ਜਿਵੇਂ ਇੱਕ ਵਾਰ ਪੱਕਿਆ ਹੋਇਆ ਫਲ ਡਾਹਲੀ ਨਾਲੋਂ ਜਿਹੜਾ ਟੁੱਟ ਜਾਂਦਾ, ਉਹ ਦੁਬਾਰਾ ਨਹੀਂ ਲੱਗਦਾ। ਜੁਗਾਂ ਜੁਗਾਂ ਬਾਅਦ ਇਹ ਮਨੁੱਖ ਜਨਮ ਪ੍ਰਾਪਤ ਹੋਇਆ, ਗਿਣਤੀ ਮਿੰਤੀ ਦੇ ਸਵਾਸ ਹਨ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਤੇ ਕਿੰਨੀ ਗਰੰਟੀ ਹੈ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਇੱਕ ਦਮ ਦਾ ਆਦਮੀ। ਇਸ ਕਰਕੇ ਹੁਣ ਸਮਾਂ ਹੈ, ਅਜੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਅੱਗੇ ਸਮਝ ਲੋ ਨੰਦ ਲਾਲਾ, ਪਿੱਛੇ ਜੋ ਬੀਤੀ ਸੋ ਬੀਤੀ। ਸਮਰੱਥ ਗੁਰੂ ਦਾ ਪੱਲਾ ਫੜੋ। ਵਿਚਾਰ ਆਈ ਕਿ ਅਸੀਂ ਤਾਂ ਬੜੀਆਂ ਆਸਾਂ ਰੱਖੀਆਂ ਸਨ, ਜਦੋਂ ਅਸੀਂ ਕੱਚਿਆਂ ਨੂੰ ਛੱਡ ਕੇ ਸਮਰੱਥ ਗੁਰੂ ਦੇ ਲੜ ਲੱਗਾਂਗੇ ਕੀ ਬਖਸ਼ਿਸ਼ ਹੋਏਗੀ। Sahib ਕਹਿੰਦੇ ਜਿਹੜੇ ਕੱਚੇ ਨੇ ਨਾ, ਉਹ ਇਹ ਜਵੰਦੇ ਵਿਛੜੇ, ਉਹ ਜਿਉਂਦਿਆਂ ਜਿਉਂਦਿਆਂ ਵਿਛੜ ਜਾਂਦੇ ਆ। ਜੋ ਸਮਰੱਥ ਗੁਰੂ ਹੈ ਉਹ ਮੋਇਆ ਨਾ ਜਾਈ ਛੋੜ। ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ, ਹਰ ਥਾਂ ਹਰ ਵੇਲੇ ਉਹ ਸਮਰੱਥ ਗੁਰੂ ਕਿਰਪਾ ਕਰਦੇ ਨੇ, ਨਾਲ ਨੇ, ਔਰ ਹਰ ਬਿਪਤਾ ਤੋਂ ਬਚਾਉਂਦੇ ਨੇ ਉਹ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਸਭਨੀ ਥਾਈਂ ਦਾ ਭਾਵ ਹੈ ਕੋਈ ਪਿਆਰਿਓ, ਸਭਨੀ ਥਾਈਂ ਸਿਰਫ ਇਸ ਦੁਨੀਆ ਵਿੱਚ ਹੀ ਨਹੀਂ ਕਿ ਫਲਾਣੇ ਸ਼ਹਿਰ ਫਲਾਣੇ ਦੇਸ਼, ਮਾਤਾ ਦੇ ਉਦਰ ਵਿੱਚ ਵੀ, ਜੂਨਾਂ ਵਿੱਚ ਭਟਕਨੇ ਆ ਉਸ ਵੇਲੇ ਵੀ, ਲੋਕ ਵਿੱਚ ਵੀ, ਪਰਲੋਕ ਵਿੱਚ ਵੀ, ਉਹ ਹਰ ਥਾਂ ਰਾਖਾ ਔਰ ਰਾਖੀ ਕਰਦਾ ਹੈ। ਉਹ ਮੋਇਆ ਨਾ ਜਾਈ ਛੋੜ। ਇਸ ਕਰਕੇ ਸਮਰੱਥ ਗੁਰੂ ਦੇ ਲੜ ਲੱਗੋ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੰਸਾਰ ਨੂੰ ਤਾਰਦੇ ਹੋਏ ਲਾਹੌਰ ਦੀ ਧਰਤੀ ਨੂੰ ਪਵਿੱਤਰ ਕਰਦੇ। ਇੱਥੇ ਇੱਕ ਦੁਨੀ ਚੰਦ ਸੇਠ ਹੈ ਤੇ ਆਪਣੇ ਪਿਤਾ ਦਾ